ਆਪਣੇ ਚੈਨਲ ਤੇ ਵੀਡੀਓ ਦੇਖ ਰਹੇ ਸਾਰੇ ਹੀ ਮਿੱਤਰਾਂ ਬੇਲੀਆਂ ਨੂੰ ਤੇ ਸਾਰੇ ਹੀ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਮਿੱਤਰ ਬੇਲੀ ਤੇ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਸੋ ਅੱਜ 2 ਦਿਨਾਂ ਬਾਅਦ ਲਖਵੀਰ ਹੈ ਨਾ ਬਲੌਗ ਪਾਉਣ ਜਾ ਰਹੇ ਹੈਗੇ, ਕਿਉਂਕਿ ਘਰ ਦੇ ਵਿੱਚ ਕੰਮ ਵੀ ਚੱਲ ਰਿਹਾ ਸੀਗਾ, ਕੁਝ ਕੁ ਪਰਿਵਾਰਕ ਜਿਵੇਂ ਆਪਾਂ ਕਹਿੰਦੇ ਢਿੱਲ ਮੱਠ ਕਾਰਨ ਵੀ ਸਾਨੂੰ ਹੈ ਨਾ ਇੱਕ ਦੋ ਭੋਗਾਂ ਤੇ ਜਾਣਾ ਪੈ ਗਿਆ, ਤੇ ਜਿਹਦੇ ਕਾਰਨ ਅਸੀਂ ਵਲੌਗ ਨਹੀਂ ਪਾ ਸਕੇ। ਸੋ ਦੋਸਤੋ, ਜੋ ਅੱਜ ਦਾ ਵਲੌਗ ਹੈ ਬਹੁਤ ਹੀ ਖਾਸ ਹੋਣ ਜਾ ਰਿਹਾ ਹੈ। ਮੈਂ ਤੁਹਾਨੂੰ ਇੱਕ ਬਹੁਤ ਹੀ ਹੋਣਹਾਰ ਤੇ ਨਿਵੇਕਲੀ ਜਿਹੀ ਉਮਰ ਦਾ ਆਪਣਾ ਨੌਜਵਾਨ ਹੈ, ਜੋ ਇੱਕ ਕਿਰਤ ਨਾਲ ਜੁੜਿਆ ਹੋਇਆ ਬੰਦਾ ਹੈਗਾ, ਕਿਰਤ ਨਾਲ ਜੁੜਿਆ ਹੋਇਆ ਉਹ ਇਨਸਾਨ ਹੈਗਾ। ਕਣ ਕਣ ਬਾਈ ਦਾ ਜਿਹੜਾ ਨਾ ਮਤਲਬ ਮਿਹਨਤਾਨਾ ਉਹਦੇ ਵਿੱਚੋਂ ਉਹਦਾ ਬੋਲਦਾ ਹੈਗਾ ਤੇ ਬਹੁਤ ਹੀ ਹੋਣਹਾਰ ਮੁੰਡਾ ਜੀ ਆਪਣਾ, ਹਰੀਕੇ ਬੁਰਜ ਤੋਂ ਬਾਈ ਜੀ ਬਿਲੋਂਗ ਕਰਦੇ ਆ ਤੇ ਬਾਈ ਦਾ ਨਾਮ ਹੈਗਾ ਲਵਪ੍ਰੀਤ। ਲਵਪ੍ਰੀਤ ਨਾਲ ਕਰਵਾਉਂਦੇ ਆ ਤੁਹਾਡੀ ਜਾਣ ਪਛਾਣ ਤੇ ਮੈਨੂੰ ਬਈ ਉਮੀਦ ਆ ਵੀ ਤੁਸੀਂ ਇਸ ਹੋਣਹਾਰ ਜਿਹੇ ਨੌਜਵਾਨ ਨੂੰ ਹੌਸਲਾ ਅਫਜ਼ਾਈ ਕਰੋਗੇ। ਸੋ ਬਾਈ ਲਵਪ੍ਰੀਤ, ਪਹਿਲਾਂ ਤਾਂ ਤੁਹਾਡਾ ਅਸੀਂ welcome ਕਰਦੇ ਹਾਂ ਸਾਡੇ ਚੈਨਲ Travel rajia ਦੇ ਉੱਪਰ। ਤੁਸੀਂ ਵੀ ਇੱਕ ਹੋਣਹਾਰ ਸ਼ਖਸੀਅਤ ਹੋਗੇ, ਕਿਉਂਕਿ ਮੈਂ ਦੇਖਿਆ ਆਪਣੇ ਸਮਾਜ ਦੇ ਵਿੱਚ ਕਈ ਹੀਰੇ ਤਾਂ ਰੁਲ ਜਾਂਦੇ ਨੇ ਕਿਉਂਕਿ ਉਹਨਾਂ ਦੀ ਸਮੇਂ ਨਾਲ ਕਦਰ ਨਹੀਂ ਪੈਂਦੀ ਹੈਗੀ। ਕਿਉਂਕਿ ਮੈਂ ਇਹ ਵੀ ਗੱਲ ਮੰਨਦਾ ਹੈਗਾ ਕਿ ਅੱਜ ਇੱਕ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਹੈ ਨਾ? ਤੁਸੀਂ ਆਪਣੀ ਜੋ ਵੀ ਮਤਲਬ ਤੁਹਾਡੇ ਗੁਣ ਨੇ ਉਹਨਾਂ ਨੂੰ ਕਿਸੇ ਵੀ ਹੱਦ ਤੱਕ ਤੁਸੀਂ ਲਿਜਾ ਸਕਦੇ ਹੋ, ਹੈ ਨਾ? ਸੋ ਦੋਸਤੋ, ਦੱਸ ਦਈਏ ਕਿ ਬਾਈ ਜੀ ਦਾ ਕੰਮ ਹੈ ਜੋ ਤੁਸੀਂ ਦੇਖ ਹੀ ਸਕਦੇ ਹੋ, ਜਿਹੜਾ ਆਪਣੇ ਪਿੱਛੇ ਕੰਮ ਕਰ ਰਹੇ ਨੇ, ਬਹੁਤ ਹੀ ਸੋਹਣਾ ਕਰਿਆ ਕੰਮ ਇਹਨਾਂ ਨੇ, ਟੁਕੜੀ ਵਗੈਰਾ ਮਾਰਬਲ ਵਗੈਰਾ ਲਗਾਉਂਦਾ, ਬਹੁਤ ਹੀ ਹੋਣਹਾਰ ਹੈ ਨੌਜਵਾਨ। ਸੋ ਗੱਲ ਕਰ ਲਈਏ ਬਾਈ ਜੀ, ਪਹਿਲਾਂ ਤਾਂ ਤੁਹਾਡਾ ਸ਼ੁਭ ਨਾਮ ਦੱਸ ਦਿਓ।
ਮੇਰਾ ਨਾਮ ਲਵਪ੍ਰੀਤ ਸਿੰਘ ਲੱਭੂ ਹੈ ਜੀ, ਪਿੰਡ ਹਰੀਕਾ ਬੁਰਜ।
ਪਿੰਡ ਹਰੀਕੇ ਬੁਰਜ, ਜ਼ਿਲ੍ਹਾ?
ਜ਼ਿਲ੍ਹਾ ਆਪਣਾ ਮਾਨਸਾ ਪੈਂਦਾ ਜੀ।
ਜ਼ਿਲ੍ਹਾ ਮਾਨਸਾ ਪੈਂਦਾ ਹੈ। ਬਾਈ ਜੀ, ਕਿੰਨੇ ਕੁ ਟਾਈਮ ਤੋਂ ਕੰਮ ਕਰਦੇ ਹੋ?
ਮੈਨੂੰ ਸਮਾਂ ਹੋ ਗਿਆ ਜੀ ਆਪਣਾ ਘੱਟੋ ਘੱਟ ਵੀ 7-8 ਸਾਲ ਹੋ ਗਏ ਕੰਮ
ਸੋ ਇਹ ਕੰਮ ਦੀ ਲਵਪ੍ਰੀਤ ਗੱਲ ਕਰ ਲਈਏ, ਇੱਕ ਹੁੰਦਾ ਹੈਗਾ ਜਿਵੇਂ ਤੁਸੀਂ ਪੜ੍ਹਾਈ ਕਿੰਨੀ ਕਰੀ ਤੁਸੀਂ ਨੇ?
ਪੜ੍ਹਾਈ ਦਾ ਜੀ ਬਸ ਉਹ ਸੀਗਾ, ਛੋਟੀ ਉਮਰ 'ਚ ਡੈਡੀ ਗੁਜ਼ਰ ਗਿਆ ਸੀਗਾ ਜੀ।
ਹਾਂ, ਇਹ ਗੱਲ ਬਹੁਤ ਹੀ ਇੰਟਰਸਟਿਡ ਸਟੋਰੀ ਹੋਣ ਜਾ ਰਹੀ ਹੈ ਦੋਸਤੋ।
ਹਾਂ ਜੀ।
ਵੀਡੀਓ ਸਕਿਪ ਨਾ ਕਰਿਓ।
ਮੈਂ ਛੇਵੀਂ ਸੱਤਵੀਂ 'ਚ ਪੜ੍ਹਦਾ ਸੀਗਾ ਜੀ ਤੇ ਮੇਰਾ ਡੈਡੀ ਗੁਜ਼ਰ ਗਿਆ ਸੀ 2011-12 ਚ।
ਜੀ।
ਤੇ ਉਹਨਾਂ ਦੀ ਡੈਥ ਹੋ ਗਈ ਸੀ, ਤਾਂ ਕਰਕੇ ਥੋੜ੍ਹਾ ਜਿਹਾ ਪੜ੍ਹਾਈ ਕਾਰਨ ਵੀ ਫਰਕ ਪੈ ਜਾਂਦਾ।
ਕਿੰਨੇ ਭੈਣ ਭਰਾ ਹੋ ਲਵਪ੍ਰੀਤ?
ਇਹ ਜੀ ਤਿੰਨ ਭਾਈ ਆ ਜੀ, ਭਰਾ ਜੀ।
ਦੋ ਦੂਸਰੇ ਵੱਡੇ ਆ ਜਾਂ ਤੁਹਾਡੇ ਤੋਂ ਛੋਟੇ ਨੇ?
ਨਾ, ਨਾ, ਵੱਡੇ ਨੇ ਜੀ ਮੈਥੋਂ ਦੋਵੇਂ।
ਅੱਛਾ, ਅੱਛਾ। ਮਤਲਬ ਕਹਿਣ ਤੋਂ ਭਾਵ ਤੁਸੀਂ ਨਸ਼ੇ ਪੱਤੇ ਤੋਂ ਦੂਰ ਰਹੇ?
ਹਾਂ ਜੀ, ਨਸ਼ੇ ਪੱਤੇ ਤੋਂ ਦੂਰ ਆ ਜੀ।
ਜਿਹੜੀ ਮਤਲਬ ਤੁਸੀਂ ਆਪਣੀ ਇੱਕ ਜ਼ਿੰਮੇਵਾਰੀ ਵੀ ਸਮਝੀ ਵੀ ਹੁਣ ਜਦੋਂ, ਕਿਉਂ ਜਦੋਂ ਪਿਤਾ ਦੀ ਡੈਥ ਹੁੰਦੀ ਹੈ, ਉਹ ਤੋਂ ਬਾਅਦ ਜ਼ਿੰਦਗੀ ਬਹੁਤ ਔਖੀ ਹੋ ਜਾਂਦੀ ਹੈ, ਹੈ ਨਾ?
ਹਾਂ ਜੀ, ਹਾਂ ਜੀ।
ਬਹੁਤ ਜ਼ਿਆਦਾ ਕਠਿਨਾਈਆਂ ਦੇ ਵਿੱਚ ਇੱਕ ਸਮਾਂ ਉਹ ਵੀ ਹੁੰਦਾ ਦੋਸਤੋ, ਮੇਰੇ ਨਾਲ ਵੀ ਇਦਾਂ ਹੀ ਹੋਇਆ ਸੀਗਾ। ਸਾਡੇ ਫਾਦਰ ਸਾਹਿਬ ਦੀ ਡੈਥ ਵੀ 2011-12 ਦੇ ਵਿੱਚ ਹੁੰਦੀ ਹੈ ਤੇ ਮਤਲਬ ਉਹ ਜਿਹੜੇ ਨੇੜਲੇ ਰਿਸ਼ਤੇਦਾਰ ਨੇ ਹਨਾ, ਜਾਂ ਹੋਰ ਸਾਥ ਛੱਡ ਜਾਂਦੇ ਨੇ।
ਹਾਂ, ਹਾਂ ਜੀ, ਇਹ ਤਾਂ ਗੱਲ ਹੈਗੀ, ਚਾਚੇ ਤਾਏ ਵੀ ਫਰਕ ਪੈ ਜਾਂਦਾ ਜੀ।
ਹਾਂਜੀ ਹਾਂ।
ਥੋੜਾ ਰਿਸ਼ਤੇਦਾਰੀ 'ਚ ਫਰਕ ਪੈ ਜਾਂਦਾ।
ਸੋ ਫਿਰ ਤੈਨੂੰ ਕੀ ਲੱਗਿਆ ਲਵਪ੍ਰੀਤ, ਇਹ ਕੰਮ ਵੀ ਕਿੱਥੋਂ ਤੈਂ ਇਹ ਕੰਮ ਦੀ ਪਕੜ ਕਰੀ, ਤੈਨੂੰ ਲੱਗਿਆ ਵੀ ਜ਼ਿੰਦਗੀ ਜਿਉਣ ਵਾਸਤੇ ਆਪਾਂ ਨੂੰ ਇਹ ਕੰਮ ਕਰਨਾ ਚਾਹੀਦਾ?
ਮੇਰਾ ਜੀ ਮੰਨ ਕੇ ਚੱਲੋ, ਮੇਰੇ ਜਿਹੜੇ ਮੇਰੀ ਮਾਸੀ ਦੀ ਕੁੜੀ ਵਿਆਹੀ ਹੋਈ ਹੈਗੀ ਇੱਧਰ ਆਪਣਾ ਬਾਹਮਣ ਵਾਲੇ।
ਹਾਂਜੀ, ਹਾਂਜੀ।
ਤੇ ਉਹ ਆਇਆ ਸੀਗਾ ਜੀ ਮੇਰਾ ਭਾਜੀ ਇੱਕ ਦਿਨ, ਮੈਂ ਛੋਟਾ ਹੁੰਦਾ ਸੀ, ਬੱਚੇ ਵਾਂਗੂ ਹੁੰਦਾ ਸੀ ਛੋਟਾ ਜਿਹਾ।
ਅੱਛਾ, ਅੱਛਾ।
ਤੇ ਸੱਤਵੀਂ ਅੱਠਵੀਂ ਚ ਪੜ੍ਹਦੇ ਸੀ, ਤੁਹਾਨੂੰ ਪਤਾ ਹੀ ਹੈ ਜੀ ਉਮਰ ਕਿੱਡੀ ਕੁ ਹੁੰਦੀ ਹੈ ਉਦੋਂ।
ਆਇਆ ਛੋਟੇ ਭਾਈ, ਉਰੇ ਆਇਆ ਨਾਲ ਹੀ।
ਹਾਂ ਜੀ, ਉਹ ਆਏ ਸੀਗੇ, ਉਹ ਆਏ ਸੀਗੇ, ਉਹ ਮੈਨੂੰ ਕਹਿੰਦੇ ਵੀ ਐਂ ਕਰਕੇ ਵੀ ਕੋਈ ਫਾਇਦਾ ਨਹੀਂ, ਹੁਣ ਹਟੀ ਗਏ ਸਕੂਲੋਂ ਜੀ। ਤੇ ਵੀ ਐਂ ਵਿਹਲੇ ਫਿਰਨ ਦਾ, ਉਹ ਮੈਨੂੰ ਕਹਿੰਦੇ ਵੀ ਐਂ ਤੈਨੂੰ ਕੰਮ ਸਿਖਾ ਦਾਂਗੇ।
ਜੀ।
ਤੇ ਫਿਰ ਉਹ ਮੈਨੂੰ ਲੈ ਗਏ ਸੀ ਉੱਥੇ ਬਾਹਮਣ ਵਾਲੇ, ਉੱਥੇ ਜਾ ਕੇ ਕੰਮ ਸਿੱਖਿਆ।
ਕੈ ਸਾਲ ਉਹਨਾਂ ਕੋਲੇ ਤੁਸੀਂ ਬਾਹਮਣ ਵਾਲਾ?
ਮੈਂ ਘੱਟੋ ਘੱਟ ਵੀ ਐਂ ਮੰਨ ਲਓ ਵੀ 5 ਸਾਲ ਰਿਹਾ ਉਹਦੇ ਕੋਲੇ।
ਅੱਛਾ।
2011 ਚ, ਆਪਣਾ 2012 ਦੇ ਕਰੀਬ ਚ ਗਿਆ ਸੀ ਮੈਂ।
ਜੀ।
ਤੇ 5 ਸਾਲ ਉੱਥੇ ਲਾਇਆ, 2017-16 ਚ ਮੈਂ ਆਪਦਾ ਕੰਮ ਕਰਨ ਲੱਗ ਗਿਆ ਸੀਗਾ, 15।
ਲਵਪ੍ਰੀਤ, ਗੱਲ ਕਰ ਲਈਏ, ਮਾਤਾ ਜੀ ਹੋਣਗੇ ਇਸ ਟਾਈਮ?
ਨਾ, ਮਾਤਾ ਹੈਗੀ ਨਹੀਂ ਜੀ ਆਪਣੀ।
ਤੇ ਮਾਤਾ ਜੀ ਫਖਰ ਕਰਦੇ ਆ ਵੀ ਮੇਰਾ ਪੁੱਤ ਕਮਾਈ ਕਰਦਾ ਹੈ?
ਹਾਂ ਜੀ, ਬਹੁਤ ਫਖਰ ਤਾਂ ਕਰਦੇ।
ਲੱਗਦਾ ਕਿ ਤੁਹਾਨੂੰ ਆਪ ਨੂੰ ਵੀ ਨੀਂਦ ਵਧੀਆ ਆਉਂਦੀ ਹੋਣੀ ਆ ਵੀ ਮੈਂ ਇੱਕ ਮਿਹਨਤ ਦੀ ਰੋਟੀ ਖਾ ਰਿਹਾ ਦਸਾਂ ਦੀ ਕਮਾਈ ਨਾਲ, ਹੈ ਨਾ?
ਹਾਂ ਜੀ, ਇਹ ਤਾਂ ਗੱਲ ਹੈਗੀ ਹੈ ਜੀ। ਹੁਣ ਤੁਸੀਂ ਆਪ ਹੀ ਲਾ ਲਓ ਵੀ ਕਈ ਮੁੰਡੇ ਨੇਗੇ ਵਿਹਲੇ ਫਿਰਦੇ, ਲੜਾਈ ਲੁੱਟਾਂ ਖੋਹਾਂ ਕਰਦੇ ਨੇ, ਉਹਨਾਂ ਨੂੰ ਆਪਾਂ ਫਰਕ ਆ ਗਈ। ਤੇ ਬਾਕੀ ਜਿਹੜੇ ਤੁਸੀਂ ਆਪ ਹੀ ਦੇਖ ਲਓ ਹੁਣ ਆਪਣਾ ਕੰਮ।
ਹਾਂ, ਲਵਪ੍ਰੀਤ ਦੇ ਪਿੰਡ ਦੀ ਗੱਲ ਕਰੀਏ, ਲਵਪ੍ਰੀਤ, ਕੈ ਕਿਲੋਮੀਟਰ ਆ ਜਿਹੜਾ ਪਿੰਡ ਆ ਤੁਹਾਡਾ ਸਾਡੇ ਕੋਲੋਂ?
ਮੇਰਾ ਇੱਥੋਂ ਪਿੰਡ ਘੱਟੋ ਘੱਟ ਹੈਗਾ ਜੀ, ਤੁਸੀਂ 30-32 ਕਿਲੋਮੀਟਰ ਪਿੰਡ ਪੈ ਜਾਂਦਾ ਜੀ ਇੱਥੋਂ।
30 ਕਿਲੋਮੀਟਰ ਜੀ ਵੀਰਾ ਸੁਬਾਹ ਅਪ ਡਾਊਨ ਕਰਦਾ ਹੈਗਾ। ਤੁਸੀਂ ਲਾ ਲਓ ਸੁਬਾਹ ਸ਼ਾਮ ਦਾ 60 ਕਿਲੋਮੀਟਰ ਹੀ ਹੋ ਗਿਆ ਨਾ?
ਹਾਂ ਜੀ, 60 ਕਿਲੋਮੀਟਰ ਨੂੰ ਪੈ ਜਾਂਦਾ ਜੀ।
ਸੋ ਬਈ ਇਹ ਜੀਵਨ ਦੇ ਨਾਲ ਸੰਘਰਸ਼ ਕਰ ਰਿਹਾ ਹੈਗਾ। ਸੋ ਦੋਸਤੋ, ਤੁਹਾਡਾ ਇੱਕ ਲਾਈਕ ਜਾਂ ਤੁਹਾਡਾ ਇੱਕ ਸ਼ੇਅਰ ਇਸ ਨਵੇਂ ਜਿਹੇ ਇੱਕ ਹੁਨਰਮੰਦ ਬੰਦੇ ਨੂੰ ਬਹੁਤ ਲੰਬੀਆਂ ਉਚਾਈਆਂ ਤੱਕ ਲਿਜਾ ਸਕਦਾ ਹੈ। ਮੈਨੂੰ ਮਾਣ ਹੈ ਕਿ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋਗੇ। ਸੋ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਜਾਂ ਕੋਠੀਆਂ ਦੇ ਵਿੱਚ ਕੰਮ ਕਰਵਾਉਣਾ ਚਾਹੁੰਦੇ ਹੋਗੇ ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇਹਨਾਂ ਦਾ ਕੰਟੈਕਟ ਨੰਬਰ ਵੀ ਹੈ ਜਿਹੜਾ, ਉਹ ਅਸੀਂ ਮੈਂਸ਼ਨ ਕਰਾਂਗੇ ਬਕਾਇਦਾ। ਗੱਲ ਇਹ ਵੀ ਹੈਗਾ, ਇਕੱਲਾ ਆਪਣਾ ਥੋੜਾ ਜਿਹਾ ਇਹ ਸੀਗਾ, ਆਪਣਾ ਕੰਮ ਥੋੜਾ ਸੀਗਾ, ਪਰ ਬਾਈ ਜੀ ਦੀ ਜਿਹੜੇ ਆਪਾਂ ਗੱਲ ਕਰੀਏ ਹੈਸੀਅਤ, ਉਹ ਬਹੁਤ ਵੱਡੀ ਹੈਗੀ, ਕਿਉਂਕਿ ਵੱਡੀਆਂ ਵੱਡੀਆਂ ਕੋਠੀਆਂ ਦੇ ਇਹ ਠੇਕੇ ਲੈਂਦੇ ਨੇ। ਜੋ ਵੀ ਇਹਨਾਂ ਨੇ ਕੰਮ ਕੀਤਾ ਹੈਗਾ, ਉਹ ਤੁਹਾਨੂੰ ਇੱਕ ਵਾਰੀ ਮੈਂ ਉਹਦੀ ਵੀ ਝਲਕ ਦਿਖਾਊਂਗਾ। ਸੋ ਲਵਪ੍ਰੀਤ ਵੀਰੇ, ਆਪਾਂ ਆਪਣਾ ਕੰਟੈਕਟ ਨੰਬਰ ਇੱਕ ਵਾਰੀ ਬੋਲ ਦਈਏ।
ਮੇਰਾ ਕੰਟੈਕਟ ਨੰਬਰ 85570 ਤੇ 31250।
ਸੋ ਇੱਕ ਵਾਰ ਫਿਰ ਤੋਂ ਅਸੀਂ ਦੱਸ ਦਈਏ, 85570 31250।
31250।
ਸੋ ਇਹ ਬਾਈ ਦਾ ਨੰਬਰ ਹੈਗਾ। ਜਿਹੜੇ ਵੀ ਤੁਸੀਂ ਮਾਨਸਾ ਜ਼ਿਲ੍ਹੇ ਦੇ ਵਿੱਚ ਰਹਿੰਦੇ ਹੋਗੇ, ਦੂਰ ਦੁਰਾਡੇ ਕੋਈ ਵੀ, ਜਿੱਥੇ ਤੱਕ ਸਾਡੀ ਵੀਡੀਓ ਜਾਂਦੀ ਹੈ, ਤਾਂ ਵੀਰ ਹੋਣੀ ਬਹੁਤ ਹੀ ਸੋਹਣਾ ਕੰਮ ਕਰਦੇ ਆ। ਬਾਕੀ ਆਹ ਆਪਣਾ ਕੰਮ ਤੁਸੀਂ ਚੱਲਦਾ ਦੇਖ ਹੀ ਰਹੇ ਹੋਗੇ। ਬਾਕੀ ਉਧਰ ਕਮਰਾ ਵੀ ਬਾਈ ਹੋਣਾਂ ਨੇ ਤਿਆਰ ਕਰਿਆ ਗਿਆ। ਤੁਸੀਂ ਬਾਕੀ ਜਦੋਂ ਆਹ ਲੁੱਕ ਤਿਆਰ ਹੋ ਗਈ, ਇਹਦੀ ਵੀ ਝਲਕ ਇੱਕ ਤੁਹਾਨੂੰ ਦਿਖਾਵਾਂਗੇ। ਮੈਨੂੰ ਉਮੀਦ ਹੈ ਵੀ ਤੁਸੀਂ ਇਸ ਹੁਨਰਮੰਦ ਬੰਦੇ ਨੂੰ, ਹੈ ਨਾ, ਹੋਰ ਅੱਗੇ ਲੈ ਕੇ ਜਾਓਗੇ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰੋਗੇ। ਬਾਕੀ ਤੁਹਾਨੂੰ ਝਲਕ ਜਿਹੜੀ ਕਮਰੇ ਵਾਲੀ ਆ, ਉਹ ਆਪਾਂ ਉਧਰ ਵਿਖਾਉਣੇ ਆ। ਇਹ ਲਵਪ੍ਰੀਤ ਹੋਣਾਂ ਨੇ ਕੰਮ ਕੀਤਾ ਗਿਆ, ਤੁਸੀਂ ਦੇਖ ਹੀ ਸਕਦੇ ਹੋਗੇ। ਗੋਲਾ ਗੋਲਾ ਬਹੁਤ ਹੀ ਵਧੀਆ ਲਾਇਆ ਗਿਆ, ਬਹੁਤ ਬਰੀਕੀ ਨਾਲ ਇਹਨਾਂ ਨੇ ਕੰਮ ਕੀਤਾ ਹੋਇਆ ਸਾਰਾ।
ਮਤਲਬ ਕੰਮ ਦੇ ਵਿੱਚ ਅੱਜ ਤੱਕ ਕੋਈ ਕੰਪਲੇਂਟ ਨਹੀਂ ਆਈ ਹੈਗੀ। ਬਹੁਤ ਹੀ ਮਿਹਨਤਕਸ਼ ਨੌਜਵਾਨ ਨੇਗੇ। ਸੋ ਬਈ ਪੰਜਾਬੀਓ, ਸਾਰਿਆਂ ਦਾ ਆਪਣਾ ਇੱਕ ਫਰਜ਼ ਬਣਦਾ ਹੈਗਾ ਕਿ ਇਹਨਾਂ ਦੋਸਤਾਂ ਨੂੰ ਆਪਾਂ ਵੱਧ ਤੋਂ ਵੱਧ ਸਹਿਯੋਗ ਕਰੀਏ। ਆ ਬਾਕੀ ਨੀਚੇ ਵੀ ਤੁਸੀਂ ਦੇਖ ਹੀ ਸਕਦੇ ਹੋਗੇ, ਜਿੰਨਾ ਕੰਮ ਕੀਤਾ ਇਹ ਸਾਰਾ ਇਹਨਾਂ ਭਰਾਵਾਂ ਨੇ ਹੀ ਕੀਤਾ ਹੈਗਾ। ਲਓ ਜੀ, ਆਪਣੇ ਚੱਲ ਰਿਹਾ ਮਕਾਨ ਦੀ ਅੱਜ ਮੁਰੰਮਤ ਦਾ ਕੰਮ ਤੇ ਨਾਲ ਹੀ ਲੱਗ ਰਹੀ ਹੈ ਟੁਕੜੀ। ਸੋ ਕੁਝ ਕੁ ਹੱਦ ਤੱਕ ਕੰਮ ਕੰਪਲੀਟ ਹੋ ਗਿਆ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈਆਂ ਨੇ ਟਾਈਲਾਂ ਟੂਲਾਂ ਬਹੁਤ ਘੈਂਟ ਲਾਈਆਂ ਨੇਗੀਆਂ, ਸਿਰਾ ਗੱਲਬਾਤ ਹੈ। ਇਹ ਬਾਈਆਂ ਨਾਲ ਵੀ ਤੁਹਾਨੂੰ ਬਾਅਦ ਦੇ ਵਿੱਚ ਮਿਲਾਵਾਂਗੇ, ਕਿਹੜੇ ਪਿੰਡ ਤੋਂ ਨੇਗੇ, ਕੀ ਗੱਲਬਾਤ ਹੈ, ਹੈ ਨਾ। ਹੋਰ ਜੱਗੇ ਠੀਕ ਹੈ?
ਰਹਿ ਗਿਆ ਕੰਮ ਆਪਣਾ।
ਹਾਂ, 2 ਦਿਨਾਂ ਦਾ ਕੰਮ ਰਹਿ ਗਿਆ।
ਤੇ ਬਹੁਤ ਦਿਨ ਹੋ ਗਏ ਕੰਮ ਕਰਦੇ ਨੂੰ।
ਜੱਗਾ ਆਪਣਾ ਘੈਂਟ ਭਰਾ ਹੈਗਾ, ਜਿੱਦਣ ਦਾ ਵੀ ਕੰਮ ਚੱਲਿਆ ਗਿਆ ਜੱਗਾ ਉਦਣ ਦਾ ਹੀ ਆਪਣੇ ਨਾਲ ਹੈਗਾ। ਜੱਗਾ ਨਜ਼ਾਰੇ ਨੇ, ਤੰਗ ਤਾਂ ਨਹੀਂ ਹੋਇਆ? ਆਪਾਂ ਤੰਗ ਕਰਨਾ ਵੀ ਨਹੀਂ ਕਿਸੇ ਨੂੰ ਬੰਦੇ ਨੂੰ, ਠੀਕ ਹੈ ਨਾ? ਨਜ਼ਾਰੇ ਲਓ ਬਈ, ਆਪਦਾ ਹੌਲ ਹੰਗਿਆਰੇ ਨਾਲ ਕੰਮ ਕਰੀ ਚੱਲੋ। ਲਓ ਜੀ, ਇਹ ਸਾਡਾ ਅੱਜ ਦਾ ਕੰਮ ਧੰਦਾ ਚੱਲ ਰਿਹਾ। ਹੈ ਜੀ।
ਸੋ ਅੱਜ ਆਪਣਾ ਕੰਮ ਹੋ ਚੱਲਿਆ ਸਮਾਪਤ ਕੁਝ ਹੱਦ ਤੱਕ, ਤੇ ਬਾਈ ਹੁਣੀ ਸੀ ਟੁਕੜੀ ਵਗੈਰਾ ਲਗਾ ਕੇ ਚਲੇ ਗਏ ਨੇ। ਸੋ ਜੋ ਉਹਨਾਂ ਦਾ ਮਿਹਨਤਾਨਾ ਸੀ ਬਾਈ ਹੁਣਾਂ ਨੂੰ ਆਪਾਂ ਦੇ ਦਿੱਤਾ ਗਿਆ। 306 ਕੁ ਸਕੁਏਅਰ ਫੁੱਟ ਬਣਾਇਆ ਸੀਗਾ। ਜਿਹੜੇ ਭਰਾ ਪੱਥਰ ਦਾ ਕੰਮ ਕਰਵਾਉਣਾ ਚਾਹੁੰਦੇ ਆ, ਮਾਰਬਲ ਲਗਾਉਣਾ ਚਾਹੁੰਦੇ ਆ, ਉਹਨਾਂ ਲਈ ਇੱਕ ਰਾਏ ਮਸ਼ਵਰਾ ਵੀ ਹੈ ਕਿ ਥੋੜ੍ਹਾ ਜਿਹਾ ਕੋਸਟਲੀ ਹੈ, ਮਹਿੰਗਾ ਹੁੰਦਾ ਕੰਮ। ਇਹਦੇ ਵਿੱਚ ਕੀ ਹੈ ਨਾ ਕਿ ਜੋ ਵੀ ਤੁਹਾਡੇ ਏਰੀਏ ਦੇ ਵਿੱਚ ਮਤਲਬ ਮਾਰਬਲ ਦਾ ਜਾਂ ਪੱਥਰ ਦਾ ਕੰਮ ਕਰਦੇ ਨੇ, ਉਹਨਾਂ ਨਾਲ ਪਹਿਲਾਂ ਤੁਸੀਂ ਆਪਣੀ ਗੱਲਬਾਤ ਖੋਲ੍ਹ ਲਿਆ ਕਰੋ। ਕੰਮ ਬਹੁਤ ਸੋਹਣਾ ਕਰਿਆ ਤੇ ਬਹੁਤ ਹੀ ਬਰੀਕ ਜਿਹਾ ਕੰਮ ਸੀਗਾ ਤੇ ਮਿਹਨਤਾਨਾ ਬਾਈਆਂ ਦਾ ਆਪਾਂ ਬਾਈਆਂ ਨੂੰ ਦੇ ਦਿੱਤਾ ਜੀ। ਏਰੀਆ ਬਣਾਇਆ ਸੀਗਾ ਅਸੀਂ 306 ਸਕੁਏਅਰ ਫੁੱਟ। ਮੈਂ ਇੱਕ ਝਲਕ ਤੁਹਾਨੂੰ ਦਿਖਾ ਵੀ ਦਿੰਦਾ ਜਿਹੜਾ ਉਹਨਾਂ ਨੇ ਕੰਮ ਕਰਿਆ ਹੈਗਾ। ਜਿਵੇਂ ਕਿ ਇੱਧਰ ਆਪਣੇ ਕਮਰੇ ਦੀ ਟੁਕੜੀ ਵਗੈਰਾ ਹੋ ਗਈ ਤੇ ਆਹ ਸਟੈਪ ਵਗੈਰਾ ਹੋ ਗਏ ਤੇ ਨਾਲ ਹੀ ਥੋੜ੍ਹਾ ਜਿਹਾ ਐਡ ਹੋਇਆ ਹੈਗਾ ਬਈ ਆਪਣਾ ਆਹ ਰਸੋਈ ਵਾਲਾ ਪਾਰਟ। ਤੇ ਆਹ ਚੀਜ਼ ਹੈ ਜਿਹੜੀ ਉਹਨਾਂ ਨੇ ਬਣਾਈ ਹੈਗੀ, ਘੈਂਟ ਲੁੱਕ ਆ ਗਈ, ਸੋਹਣਾ ਲੱਗਦਾ ਹੈ ਨਾ। ਤੇ ਪੈਸੇ ਵੀ ਬਹੁਤ ਸੋਹਣੇ ਲੱਗੇ ਨੇ ਬਾਈ, ਕਿਉਂ ਬਾਈ ਜੱਗੇ?
ਹਾਂ ਜੀ, ਹਾਂ।
ਹੈਂ?
ਹੋਰ?
ਪੈਸੇ ਨੂੰ ਦੇਖ ਕੇ ਤਾਂ ਜੀ ਲੱਗਦਾ ਹੈ ਨਾ।
ਪੈਸਿਆਂ ਨੂੰ ਦੇਖ ਕੇ ਤਾਂ ਲੱਗਦਾ।
ਇੱਕ ਵਾਰੀ ਤਾਂ ਬਾਈ ਦਿਲ ਘਾਊਂ ਮਾਊਂ ਕਰਦਾ ਹੈ ਨਾ ਜਦੋਂ ਪੈਸੇ ਲੱਗਦੇ ਨੇ, ਹੈ ਨਾ। ਤੇ ਇਹੋ ਜਿਹਾ ਸਾਡਾ ਅੱਜ ਦਾ ਦਿਨ ਰਿਹਾ। ਸੋ ਹੁਣ ਫੇਰ ਆਪਾਂ ਹੌਲੀ ਹੌਲੀ ਨਾ ਚੁਬਾਰੇ ਵਾਲਾ ਜਿਹੜਾ ਪ੍ਰੋਜੈਕਟ ਹੈਗਾ, ਉਹ ਆਪਾਂ ਚਲਾਵਾਂਗੇ 2 ਕੁ ਮਹੀਨੇ ਠਹਿਰ ਕੇ, ਨਾਲੇ ਉਦੋਂ ਤੱਕ ਆਪਾਂ ਲਖਵੀਰ ਪੈਸੇ ਪੂਸੇ ਇਕੱਠੇ ਕਰ ਲਾਂਗੇ, ਹੈ ਨਾ। ਇੱਕ ਵਾਰੀ ਪਹਿਲਾਂ ਇਹ ਸਾਰਾ ਸੁਰਮਾ ਆਪਾਂ ਕੱਢਾਂਗੇ ਹੁਣ, ਕਿਉਂ ਬਈ ਲੇਬਰ ਦੇ ਰੁਪਈਏ ਹੋਰ ਸਾਰਾ ਵਿੱਚ ਹੀ ਆ ਜਾਂਦਾ ਹੈ ਨਾ, ਬਹੁਤ ਖਰਚੇ ਵੱਧ ਜਾਂਦੇ ਆ ਮਿਸਤਰੀਆਂ ਦੀਆਂ ਦਿਹਾੜੀਆਂ, ਹੈ ਨਾ। ਸੋ ਬਈ ਇਸੇ ਤਰ੍ਹਾਂ ਆਪਣਾ ਪਿਆਰ ਸਤਿਕਾਰ ਬਣਾਈ ਰੱਖਿਆ ਕਰੋ। ਸੋ ਅਗਲੇ ਵਲੌਗ ਦੇ ਵਿੱਚ ਕੁਝ ਨਵੀਆਂ ਗੱਲਾਂ ਬਾਤਾਂ ਨਾਲ ਫਿਰ ਤੋਂ ਪਾਵਾਂਗੇ ਸਾਂਝ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।